Tarn Taran ਇਲੈਕਸ਼ਨ ਤੋਂ, ਕਿਉਂਕਿ ਕੱਲ੍ਹ ਵੀ ਲਾਈਵ ਦੇ ਵਿੱਚ ਆਪਾਂ ਵੇਖਿਆ ਕਿ ਕਈ ਕਮੈਂਟ ਆ ਰਹੇ ਸਨ ਕਿ ਤਰਨ ਤਾਰਨ ਦੀ ਗੱਲ ਕਰੋ, ਤੇ ਆਪਾਂ ਹਲਕੀ ਜਿਹੀ ਗੱਲ ਵੀ ਕੀਤੀ ਸੀਗੀ। ਦੇਖੋ, ਤਰਨ ਤਾਰਨ ਦਾ ਇਲੈਕਸ਼ਨ ਮੇਨਲੀ ਜੇ ਆਪਾਂ ਕਹੀਏ ਕਿ ਜਿਵੇਂ ਹੁਣ ਬਿਹਾਰ ਦਾ ਇਲੈਕਸ਼ਨ ਚੱਲਦਾ ਪਿਆ, ਤਾਂ ਬਿਹਾਰ ਦਾ ਇਲੈਕਸ਼ਨ ਇੰਨਾ ਫਸਿਆ ਹੋਇਆ ਇਲੈਕਸ਼ਨ ਆ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਜਿਸ ਅਮਿਤ ਸ਼ਾਹ ਨੂੰ ਆਪਾਂ ਕਹਿੰਦੇ ਕਿ ਛੇਤੀ ਕੀਤੇ ਆਪਣੀ ਗੱਲ ਤੋਂ ਉਹ ਫਿਰਦੇ ਨਹੀਂ, ਉਹਨਾਂ ਨੂੰ ਵੀ ਆਪਣੀ ਗੱਲ ਤੋਂ ਫਿਰਨਾ ਪਿਆ। ਮਤਲਬ ਇਹ ਕਹਿਣਾ ਪਿਆ ਕਿ ਭਾਈ ਥੱਲੇ ਨਿਤਿਸ਼ ਉੱਤੇ ਨਰਿੰਦਰ, ਸੀਟਾਂ ਬੁੱਕ ਨੇ, ਜਦ ਕਿ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਵਿਧਾਇਕ ਦਲ ਤੈਅ ਕਰੇਗਾ ਕਿ ਮੁੱਖ ਮੰਤਰੀ ਕੌਣ ਹੋਏਗਾ। ਤਾਂ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਉੱਥੇ ਦਾ ਇਲੈਕਸ਼ਨ ਕਿਸ ਤਰ੍ਹਾਂ ਦਾ ਟੇਢਾ ਹੈ। ਇਸ ਵਾਰੀ ਪ੍ਰੈਡਿਕਸ਼ਨ ਉੱਥੇ ਤੁਸੀਂ ਦੇਖੋਗੇ ਤਾਂ ਬਿਲਕੁਲ ਮਨਫੀ ਹੈ, ਕੋਈ ਪ੍ਰੈਡਿਕਟ ਕਰਨ ਦੀ ਪੋਜੀਸ਼ਨ 'ਚ ਹੀ ਨਜ਼ਰ ਨਹੀਂ ਆ ਰਿਹਾ ਇਲੈਕਸ਼ਨ ਨੂੰ। ਦੂਜੀ ਚੀਜ਼ ਕਿ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਬਹੁਤ ਜ਼ੋਰ ਲਾ ਰਹੇ ਨੇ, ਤੇ ਸੁਣਨ ਦੇ ਵਿੱਚ ਇਹ ਵੀ ਆਇਆ ਹੈ ਮੈਨੂੰ ਕਿ ਕਾਫੀ ਜ਼ਿਆਦਾ ਉੱਥੇ ਪੈਸਾ ਜਿਹੜਾ ਹੈ, ਖਾਸ ਤੌਰ ਤੇ ਜੇ ਗੁਜਰਾਤ ਲੌਬੀ ਦੇਖੀਏ ਤਾਂ ਖਰਚ ਕਰਨ ਜਾ ਰਹੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਯੂਪੀ ਦਾ ਅਸਰ ਬਿਹਾਰ, ਬਿਹਾਰ ਦਾ ਅਸਰ ਯੂਪੀ ਤੇ, ਇਹਨਾਂ ਦੋਨਾਂ ਸਟੇਟਾਂ ਦਾ ਅਸਰ ਅਲਟੀਮੇਟਲੀ ਦਿੱਲੀ ਸੱਤਾ ਤੇ ਪੈਂਦਾ ਹੈ। ਇਸੇ ਤਰ੍ਹਾਂ Tarn Taran ਦਾ ਇਲੈਕਸ਼ਨ ਵੀ ਜੇ ਮੈਂ ਆਪਣੀ ਤੁੱਛ ਬੁੱਧੀ ਅਨੁਸਾਰ ਵੇਖਾਂ ਤੇ ਕੋਈ ਇਹ ਵੀ ਸਰਲ ਇਲੈਕਸ਼ਨ ਨਹੀਂ ਹੈ ਇਸ ਵੇਲੇ। ਇਹ ਵੀ ਇਲੈਕਸ਼ਨ ਫਸਿਆ ਤੇ ਟੇਢਾ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਵਾਸਤੇ, ਕਿਉਂਕਿ ਸੱਤਾ 'ਚ ਨੇ। ਉਹਨਾਂ ਵਾਸਤੇ ਇਹ ਜ਼ਿਮਨੀ ਚੋਣ ਜਿਹੜੀ ਹੈ, ਜ਼ਿਮਨੀ ਚੋਣ ਕੀ ਕਿ ਜੋ ਵੀ ਚੋਣ ਗਾਂਹ ਗਾਂਹ ਆਏਗੀ, ਚਾਹੇ ਉਹ ਕੌਂਸਲਾਂ ਦੀ ਹੈ, ਚਾਹੇ ਕੋਈ ਵੀ ਚੋਣ ਆਏਗੀ, ਤਾਂ ਆਮ ਆਦਮੀ ਪਾਰਟੀ ਵਾਸਤੇ ਹਰ ਚੋਣ ਹੀ ਇਮਤਿਹਾਨ ਆ। ਹੁਣ ਤੇ ਪੈਰ ਪੈਰ ਤੇ ਇਮਤਿਹਾਨ ਹੋਣਗੇ। ਖੈਰ, ਗੱਲ ਇਹ ਹੈ ਕਿ ਬਈ ਇਸ ਵੇਲੇ ਜੇ ਦੇਖੀਏ ਤਾਂ ਆਮ ਆਦਮੀ ਪਾਰਟੀ ਨੂੰ ਵੀ ਜ਼ੋਰ ਲਾਉਣਾ ਪੈ ਰਿਹਾ। ਆਮ ਆਦਮੀ ਪਾਰਟੀ ਨੂੰ ਇੱਥੋਂ ਤੱਕ ਕਿ ਆਪਣੀ ਪੂਰੀ ਮਸ਼ੀਨਰੀ ਤੇ ਪੂਰੇ ਸਟਾਰ ਚਿਹਰੇ ਜਿਹੜੇ ਝੋਕਣੇ ਪੈ ਰਹੇ ਆ। ਹਰਮੀਤ ਸੰਧੂ ਬਾਰੇ ਕੱਲ੍ਹ ਇੱਕ ਪੱਤਰਕਾਰ ਸੁਖਬੀਰ ਸਿੰਘ ਬਾਦਲ ਨੂੰ ਹੀ ਕਹਿ ਰਹੇ ਸਨ ਕਿ ਉਹ ਤੇ ਸੁਨੇਹੇ ਲਾ ਰਹੇ ਨੇ ਕਿ 27 ਵਾਲਾ ਇਲੈਕਸ਼ਨ ਮੈਂ ਅਕਾਲੀਆਂ ਵੰਨੀਓਂ ਲੜ ਲੂੰਗਾ ਜਾਂ ਲੜਨ ਦਾ ਇਰਾਦਾ ਹੈ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਇਲੈਕਸ਼ਨ ਕਿੰਨਾ ਫਸਿਆ ਪਿਆ। ਹਰਮੀਤ ਸੰਧੂ ਮਤਲਬ ਕਿ ਕੋਸ਼ਿਸ਼ ਕਰ ਰਹੇ ਨੇ ਕਿ ਸਾਰਿਆਂ ਨੂੰ ਨਾਲ ਤੋਰ ਲਿਆ ਜਾਵੇ, ਪਰ ਕੁਝ ਸਮੱਸਿਆਵਾਂ ਹੈਗੀਆਂ ਨੇ, ਖਾਸ ਤੌਰ ਤੇ ਸਰਕਾਰ ਦੀ ਜਿਹੜੀ ਛਵੀ, ਸਰਕਾਰ ਦੀ ਜਿਹੜੀ ਕਾਰਗੁਜ਼ਾਰੀ, ਤੇ ਖਾਸ ਤੌਰ ਤੇ ਜੇ ਤੁਸੀਂ ਦੇਖੋ ਕਿ ਜਿੱਦਾਂ ਪੰਥਕ ਜਾਂ ਕੁਝ ਕਿਸਾਨੀ ਮੁੱਦੇ, ਉਸ ਪ੍ਰਤੀ ਜਿਸ ਤਰ੍ਹਾਂ ਦਾ ਰਿਪੋਰਟ ਕਾਰਡ ਹੈ, ਜਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਕਾਰਕਰਦਗੀਆਂ ਨੇ, ਉਹਦੇ ਮੱਦੇਨਜ਼ਰ ਹਰਮੀਤ ਸੰਧੂ ਨੂੰ ਉੱਥੇ ਮੁਸ਼ਕਲ ਤੇ ਹੈ। ਰਹੀ ਗੱਲ ਕਿ Mandeep ਸਿੰਘ ਬਾਰੇ ਵੀ ਇੱਕ ਤੇ ਉਹਨਾਂ ਦੇ ਅੰਦਰ ਪੰਥਕ ਸਫਾਂ ਦੇ ਵਿੱਚ ਸਭ ਅੱਛਾ ਨਹੀਂ ਹੈ, ਸਭ ਅੱਛਾ ਬਾਹਰੋਂ ਨਜ਼ਰ ਜਿੰਨਾ ਮਰਜ਼ੀ ਆਵੇ। ਉਹ ਤੁਸੀਂ ਚੋਣ ਨਿਸ਼ਾਨ ਅਲਾਟਮੈਂਟ ਵੇਲੇ ਦੇਖ ਲੈਣਾ ਜਾਂ ਹੋਰ ਕਈ ਚੀਜ਼ਾਂ ਹੋਣਗੀਆਂ ਜਿਹੜੀਆਂ ਤੁਹਾਨੂੰ ਸੰਕੇਤਕ ਨਜ਼ਰ ਆਉਣਗੀਆਂ ਕਿ ਠੀਕ ਆ, ਬਾਹਰੋਂ ਸਾਰਾ ਕੁਝ ਨਜ਼ਰ ਆ ਰਿਹਾ, ਪਰ ਅੰਦਰੋਂ ਕਿਤੇ ਨਾ ਕਿਤੇ ਥੋੜਾ ਹੈ, ਥੋੜੀ ਬੇਚੈਨੀ, ਥੋੜੀ ਆਪਸ ਦੇ ਵਿੱਚ ਕਹਿ ਲਓ ਕਿ ਮਤਭੇਦਤਾ ਜਿਹੜੀ ਹੁੰਦੀ ਹੈ ਉਹ ਹੈ। ਉਹਨਾਂ ਵਾਸਤੇ ਦਰਕਾਰ ਇਹ ਹੈ ਕਿ ਹਾਲੇ ਵੀ ਜਿਹੜੀ ਕਨੈਕਟੀਵਿਟੀ ਹੁੰਦੀ ਆ ਜਾਂ ਵੋਟਰ ਦੇ ਨਾਲ ਜਿਹੜਾ ਜੁੜਾਵ ਹੁੰਦਾ ਹੈ ਜਾਂ ਇੱਕ ਕੰਪੇਨ ਨੂੰ ਇੱਕ ਲਹਿਰ 'ਚ ਜਿਹੜਾ ਬਦਲ ਆਉਂਦਾ, ਉਹਦੇ ਵਾਸਤੇ ਹਾਲੇ ਵੀ ਦਰਕਾਰ ਹੈ ਉਹਨਾਂ ਨੂੰ, ਕਿਉਂਕਿ ਵਨ ਸਾਈਡਡ ਗੇਮ ਤੇ ਨਹੀਂ ਹੈ ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੇ ਕੀਤੀ ਅਤੇ ਇਸ ਤੋਂ ਇਲਾਵਾ ਸਰਬਜੀਤ ਸਿੰਘ ਖਾਲਸਾ ਨੇ ਜਿਸ ਤਰ੍ਹਾਂ ਫਰੀਦਕੋਟ ਹਲਕੇ 'ਚ ਲੋਕ ਸਭਾ ਚੋਣਾਂ ਦੇ ਦੌਰਾਨ ਕੁਝ ਦਿਨਾਂ 'ਚ ਗੇਮ ਨੂੰ ਬਿਲਕੁਲ ਪਲਟ ਦਿੱਤਾ ਸੀਗਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜੇ ਆਪਾਂ ਕਹੀਏ ਕਿ ਮਨਦੀਪ ਸਿੰਘ ਬਹੁਤ ਵਨ ਸਾਈਡਡ ਗੇਮ ਕਰ ਰਹੇ ਤਾਂ ਐਸਾ ਵੀ ਨਹੀਂ ਜਾਪ ਰਿਹਾ, ਜਿੰਨੀ ਕੁ ਸਾਡੇ ਕੋਲ ਜਾਣਕਾਰੀ ਹੈ। ਹੁਣ ਅਕਾਲੀ ਹੈ ਜਿਹੜੇ, ਅਕਾਲੀ ਵੀ ਕਿਤੇ ਨਾ ਕਿਤੇ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਤੇ ਚਰਚਾ ਚ ਆ ਰਹੇ ਨੇ, ਉਹਨਾਂ ਦੀਆਂ ਬਹੁਤ ਰੀਲਾਂ ਪੈ ਰਹੀਆਂ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਤੇ ਵੀ ਨਹੀਂ, ਜਥੇਬੰਦਕ ਤੌਰ ਤੇ ਅੱਜ ਵੀ ਜੇ ਤੁਸੀਂ ਦੇਖੋਗੇ, ਜੇ ਆਪਾਂ ਦੇਖੀਏ ਤਾਂ ਸਭ ਤੋਂ ਤਗੜੀ ਸਿਆਸੀ ਤਨਜ਼ੀਮ ਇਹੋ ਹੀ ਹੈ ਜਿਹਦੀ ਹਰੇਕ ਖੇਤ ਤੱਕ ਪਹੁੰਚ ਹੈਗੀ। ਹਰੇਕ ਖੇਤ ਤੋਂ ਮਤਲਬ ਕਿ ਕਿਸੇ ਵੀ ਪਿੰਡ ਦਾ ਖੇਤ ਦੇਖ ਲਓ, ਕਿਤੇ ਨਾ ਕਿਤੇ ਕੋਈ ਢਾਣੀ ਬੈਕ ਜਿਹੜੀ ਆ ਉਹ ਅਕਾਲੀਆਂ ਦੀ ਮਿਲੇਗੀ ਮਿਲੇਗੀ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਕਾਲੀ ਵੀ ਥੋੜੀ ਹਾਜ਼ਰੀ ਤੇ ਉੱਥੇ ਦਰਜ ਕਰਾ ਰਹੇ ਆ, ਪਰ ਮੇਰੇ ਖਿਆਲ ਦੇ ਨਾਲ ਜੋ ਮੈਨੂੰ ਲੱਗਦਾ ਕਿ ਜੇਕਰ ਬਿਕਰਮ ਮਜੀਠੀਆ ਬਾਹਰ ਹੁੰਦੇ, ਬਿਕਰਮ ਮਜੀਠੀਆ ਬਾਹਰ ਹੁੰਦੇ ਤੇ ਮੇਰੇ ਖਿਆਲ ਦੇ ਨਾਲ ਇਹ ਗੇਮ ਥੋੜੀ ਹੋਰ ਚੇਂਜ ਹੁੰਦੀ। ਅਕਾਲੀ ਨੋ ਡਾਊਟ ਅੱਗੇ ਨਾਲੋਂ ਅੱਗੇ ਵਧੇ ਨੇ, ਪਰ ਬਿਕਰਮ ਮਜੀਠੀਆ ਹੁੰਦੇ ਮਾਝੇ ਦੇ ਵਿੱਚ ਤੇ ਅੱਜ ਵੀ ਉਹਨਾਂ ਦੇ ਜਿਸ ਤਰ੍ਹਾਂ ਦੇ ਸੈੱਲ ਹੈਗੇ ਨੇ, ਚਾਹੇ ਉਹ ਸੈੱਲ ਹੁਣ ਥੋੜੇ ਜਿਹੇ ਚਾਰਜ ਕਰਨ ਵਾਲੇ ਕਿਉਂ ਨਾ ਹੋਣ, ਤਾਂ ਉਹ ਵਰਤੇ ਜਾ ਸਕਦੇ ਸੀਗੇ। ਇਹ ਆਪਣੇ ਆਪ ਦੇ ਵਿੱਚ ਮੇਰੇ ਖਿਆਲ ਦੇ ਨਾਲ ਅਕਾਲੀਆਂ ਲਈ ਥੋੜਾ ਸੈਟਬੈਕ ਹੈ ਕਿ ਬਿਕਰਮ ਮਜੀਠੀਆ ਹੈ ਨਹੀਂ। ਤੋ ਇਸ ਕਰਕੇ ਉਹਨਾਂ ਦਾ ਸੰਘਰਸ਼ ਘੱਟੋ ਘੱਟ ਇਹ ਹੋਏਗਾ ਕਿ ਬਈ ਹਰ ਹਾਲਤ ਦੇ ਵਿੱਚ ਇੱਕ ਜ਼ੋਰਦਾਰ ਜ਼ੋਰਦਾਰ ਵਾਪਸੀ। ਜਿੱਤ ਜ਼ਰੂਰੀ ਨਹੀਂ ਹੁੰਦੀ, ਕਈ ਵਾਰ ਵਾਪਸੀ ਜਿਹੜੀ ਹੁੰਦੀ ਹੈ ਨਾ ਧਮਾਕੇਦਾਰ ਹੋ ਜਾਵੇ ਤੇ ਉਹ ਜਿੱਤ ਤੋਂ ਘੱਟ ਨਹੀਂ ਰਹਿ ਜਾਂਦੀ। ਕਾਂਗਰਸ ਦਾ ਵੀ ਜੇ ਆਪਾਂ ਦੇਖੀਏ ਉੱਥੇ ਤਾਂ ਕਾਂਗਰਸ ਐਸਸੀ ਵੋਟ ਨੂੰ ਬਹੁਤ ਪ੍ਰਭਾਵਿਤ ਕਰ ਰਹੀ ਹੈ ਇਹਨਾਂ ਦਿਨਾਂ 'ਚ।
ਚਰਨਜੀਤ ਚੰਨੀ ਜਿਸ ਤਰ੍ਹਾਂ ਪ੍ਰਚਾਰ ਕਰਦੇ, ਜਿਸ ਤਰ੍ਹਾਂ ਉਹਨਾਂ ਦਾ ਇੱਕ ਸਾਦਾ ਢੰਗ ਹੈ, ਮਜ਼ਾਹੀਆ ਢੰਗ ਵੀ ਹੈ, ਉਹ ਅਪੀਲ ਕਰਦੇ ਨੇ। ਕਾਂਗਰਸ ਵੈਸੇ ਵੀ ਜੇ ਤੁਸੀਂ ਦੇਖੋਗੇ ਇਹਨਾਂ ਦਿਨਾਂ ਦੇ ਵਿੱਚ ਇਕਜੁੱਟਤਾ ਦਰਸਾ ਰਹੀ ਹੈ। ਭਾਰਤ ਭੂਸ਼ਣ ਵੜਿੰਗ ਇੱਕ ਮੰਚ ਤੇ ਨਜ਼ਰ ਆਉਂਦੇ, ਬੇਸ਼ੱਕ ਉਹਨਾਂ ਦੇ ਨਿੱਜੀ ਮਤਭੇਦ ਹੈਗੇ ਨੇ, ਪਰ ਆਪਸ ਦੇ ਵਿੱਚ ਕੋਈ ਕਲਹ, ਕੋਈ ਤਲਖੀ, ਕੋਈ ਬਿਆਨਬਾਜ਼ੀ ਉਹਨਾਂ ਦੀ ਨਜ਼ਰ ਨਹੀਂ ਆਉਂਦੀ। ਹੁਣ ਕਾਂਗਰਸ ਕਿੰਨਾ ਕੁ ਵੋਟ ਖਿੱਚਦੀ ਹੈ, ਕਿਸ ਪੋਜੀਸ਼ਨ ਤੇ ਆਉਂਦੀ, ਮੈਂ ਕੁਝ ਵੀ ਕਹਿਣ ਤੋਂ ਅਸਮਰੱਥ ਹਾਂ, ਪਰ ਜ਼ੋਰ ਉਹ ਲਾ ਰਹੇ ਨੇ, ਜ਼ੋਰ ਉਹ ਲਾ ਰਹੇ ਨੇ, ਕਿਉਂਕਿ ਹਾਲ ਫਿਲਹਾਲ ਜਿੰਨੀਆਂ ਕੁ ਰਿਪੋਰਟਾਂ, ਜਿੰਨੇ ਕੁ ਸਰਵੇ ਆਏ, ਕਾਂਗਰਸ ਖੁਸ਼ ਹੈ, ਉਹਦੇ ਨਾਲ ਖੁਸ਼ ਹੈ। ਪਰ ਉਮੀਦਵਾਰ ਕਰਨਵੀਰ ਬੁਰਜ ਕੋਈ ਬਹੁਤ ਵੱਡਾ ਬੁਰਜ ਢਾਹ ਦੇਣਗੇ, ਇਹਦੇ ਤੇ ਸਵਾਲੀਆ ਨਿਸ਼ਾਨ ਤੇ ਹੈ। ਪਰ ਕਾਂਗਰਸ ਜਿਹੜਾ ਕਿ ਉਹਦਾ ਕੰਮ ਹੈ ਕਿ ਉਹਦੀ ਇੱਕ ਪੱਕੀ ਵੋਟ ਰਹਿੰਦੀ ਹੈ, ਖਾਸ ਤੌਰ ਤੇ ਐਸਸੀ ਵੋਟ ਵੱਧਦੀ ਘਟਦੀ ਰਹਿੰਦੀ ਹੈ। ਇਸ ਤੋਂ ਇਲਾਵਾ ਜਿਹੜੀ ਦੂਸਰੀ ਵੋਟ ਹੈ, ਸ਼ਹਿਰੀ ਵੋਟ ਹੈ, ਉਹਦੀ ਇੱਕ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਟਸਲਬਾਜ਼ੀ ਰਹੇਗੀ। ਉਹਦੇ 'ਚ ਆਮ ਆਦਮੀ ਪਾਰਟੀ ਵੀ ਆ ਗਈ, ਉਹਦੇ 'ਚ ਕਿਤੇ ਨਾ ਕਿਤੇ ਹੁਣ ਤਾਂ ਜਿਹੜੀ ਪੰਥਕ ਧਿਰ ਆ ਉਹ ਵੀ ਸ਼ਹਿਰੀ ਵੋਟ ਖਿੱਚੇਗੀ। ਪਰ ਇਸ ਤੋਂ ਇਲਾਵਾ ਸਾਰਿਆਂ ਦੀ ਨਜ਼ਰ ਜਿਹੜੀ ਹੈ ਨਾ ਭਾਰਤੀ ਜਨਤਾ ਪਾਰਟੀ ਤੇ ਰਹਿਣ ਵਾਲੀ ਆ। ਪਿਛਲੇ ਦਿਨੀ ਕਿਸੇ ਖੁਫੀਆ ਰਿਪੋਰਟ ਦੇ ਹਵਾਲੇ ਨਾਲ ਮੈਨੂੰ ਕਿਸੇ ਸੋਰਸ ਨੇ ਦੱਸਿਆ ਸੀਗਾ ਕਿ ਅੱਜ ਵੀ ਜਿਹੜੀ ਆਈਬੀ ਹੈ ਉਹ ਮੰਨ ਕੇ ਚੱਲ ਰਹੀ ਹੈ ਜਾਂ ਹੋਰ ਖੁਫੀਆ ਤੰਤਰ ਹੈ ਜਿਹੜਾ ਕਿ ਬਈ ਇਹ 15,000 ਦੇ ਕਰੀਬ ਵੋਟ ਲਿਜਾ ਸਕਦੇ ਆ। ਮੈਂ ਨਹੀਂ ਕਹਿੰਦਾ ਕਿ ਅੰਕੜਾ ਫਾਈਨਲ ਹੋਵੇਗਾ, ਪਰ 10, 15, 15 ਪਲੱਸ ਵੀ ਹੋ ਸਕਦਾ, ਪਰ 10-15 ਮੰਨਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਤਰਨਤਾਰਨ ਦੀ ਜ਼ਿਮਨੀ ਚੋਣ ਚੋਂ ਲਿਜਾ ਸਕਦੀ ਹੈ। ਤੋ ਇਹ ਚੀਜ਼ਾਂ ਤੈਅ ਕਰਨਗੀਆਂ ਕਾਂਗਰਸ ਕਿਸ ਵੋਟ ਬੈਂਕ ਨੂੰ ਜ਼ਿਆਦਾ ਖਿੱਚਦੀ ਹੈ, ਐਸਸੀ ਵੋਟ ਨੂੰ ਕਿੰਨਾ ਆਪਣੇ ਆਲੇ ਦੁਆਲੇ ਗੋਲਬੰਦ ਕਰਦੀ ਹੈ, ਭਾਜਪਾ ਕਿੰਨਾ ਵੋਟ ਤੋੜਦੀ ਹੈ, ਕਿਉਂਕਿ ਇਹਨਾਂ ਦੋ ਤਨਜ਼ੀਮਾਂ ਦਾ ਪ੍ਰਭਾਵ ਜਿਹੜਾ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਵੀ ਪੈਣਾ ਜਾ ਕੇ, ਜਿਹੜਾ ਉਹਦਾ ਵੋਟ ਸ਼ੇਅਰ ਹੋਏਗਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਰਿਜ਼ਲਟ ਨੂੰ ਤੈਅ ਕਰਨਗੀਆਂ। ਕਾਫੀ ਕੁਝ ਹੈ, ਲੰਮਾ ਵਿਸ਼ਲੇਸ਼ਣ ਕੀਤਾ ਜਾ ਸਕਦਾ ਹੈ, ਪਰ ਫਿਲਹਾਲ ਇੰਨਾ ਕੁ ਕਿ ਉੱਥੇ ਇਲੈਕਸ਼ਨ ਬਿਲਕੁਲ ਖੁੱਲ੍ਹ ਗਿਆ। ਪਰ ਇਲੈਕਸ਼ਨ ਹਾਲੇ ਵੀ ਜੇ ਤੁਸੀਂ ਕਿਸੇ ਵੀ ਭਾਊ ਨੂੰ ਪੁੱਛੋਗੇ ਤਰਨਤਾਰਨ ਦੇ ਨੂੰ, ਤਾਂ ਕੋਈ ਵੀ ਬੰਦਾ ਇਹ ਸਪਸ਼ਟ ਕਹਿਣ ਦੀ ਪੋਜੀਸ਼ਨ 'ਚ ਨਹੀਂ ਹੈ ਕਿ ਫਲਾਣਾ ਜਿੱਤ ਰਿਹਾ ਹੈ, ਉੱਥੋਂ ਦਾ ਲੋਕਲ ਬਾਸ਼ਿੰਦਾ ਵੀ। ਤਾਂ ਇਹਦਾ ਮਤਲਬ ਹੈ ਇਲੈਕਸ਼ਨ ਖੁੱਲਿਆ ਪਿਆ, ਇਲੈਕਸ਼ਨ ਟੇਢਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਰੀਆਂ ਹੀ ਪਾਰਟੀਆਂ ਨੂੰ ਜ਼ੋਰ ਲਾਉਣਾ ਪੈ ਰਿਹਾ ਤੇ ਜ਼ੋਰ ਉਹ ਲਾ ਰਹੀਆਂ ਨੇ। ਦੇਖਦੇ ਹਾਂ ਕਿਹਦਾ ਲਾਇਆ ਜ਼ੋਰ ਜਿਹੜਾ ਹੈ ਉਹ ਅੱਗੇ ਜਾ ਕੇ ਕਾਮਯਾਬੀ ਦਵਾਊਗਾ। ਪਰ ਇੰਨਾ ਜ਼ਰੂਰ ਹੈ ਕਿ ਜੋ ਇਹ ਬਹੁਕੋਣੀ ਮੁਕਾਬਲਾ ਹੈ, ਇਹਦੇ ਵਿੱਚ ਜਿੱਤ ਹਾਰ ਦਾ ਮਾਰਜਨ ਮੈਨੂੰ ਨਹੀਂ ਲੱਗਦਾ ਕਿ ਬਹੁਤ ਵੱਡਾ ਹੋਏਗਾ।
ਬਹੁਤ ਵੱਡਾ ਰਹਿਣ ਦੀ ਸੰਭਾਵਨਾ ਨਹੀਂ ਹੈ ਆਮ ਆਦਮੀ ਪਾਰਟੀ ਵਾਸਤੇ, ਤੇ ਇਹ ਹੋਰ ਵੀ ਟਫ ਹੋ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ।